ਸੋ ਮੈਂ ਬੇਨਤੀ ਕਰਦਾ ਕਿ ਬਹੁਤਾ ਤੁਹਾਡਾ ਮੈਂ ਟਾਈਮ ਨਹੀਂ ਲੈਂਦਾ ਕਿ ਇੱਕ ਇੱਕ ਵੋਟ ਇਹਨਾਂ ਨੂੰ, ਪੰਜੇ ਵਾਲਿਆਂ ਨੂੰ ਪਾਓ ਤੇ ਪਿੱਛੇ ਸੁੱਟੋ। ਮੈਂ ਸੁਪਰੀਮ ਕੋਰਟ ਦਾ ਵਕੀਲ ਹੋਣ ਕਰਕੇ ਜਿਹੜੇ ਵਕੀਲਾਂ ਵੱਲੋਂ ਇੱਕ ਸਰਦਾਰ ਖੜੇ ਹੈ, ਉਹਦਾ ਹੱਕ ਹੈ ਚੋਣ ਲੜਨਾ। ਬਰਾੜ ਸਾਹਿਬ ਹੈ ਸ਼ਾਇਦ। ਹਾਂ, ਘੁੰਮਣ ਸਾਹਿਬ, ਘੁੰਮਣ ਸਾਹਿਬ, ਮੈਂ ਮਿੰਨਤ ਕਰਦਾ ਵੀ ਉੱਠ ਕੇ ਹੱਥ ਸਿਰ ਝੁਕਾ ਕੇ, ਬਾਈ ਜੀ, ਕਈ ਵਾਰੀ ਜੇ ਵੋਟਾਂ ਬਾਹਲੀਆਂ ਘੱਟ ਜਾਣ ਤੇ ਜ਼ਮਾਨਤ ਦੇ ਨੇੜੇ ਤੇੜੇ ਗੱਲ ਆ ਜਾਂਦੀ ਹੈ। ਸਮਝ ਗਏ ਨਾ? ਆਨੰਦ ਕਾਰਜ ਤੇ ਵਿਆਹ ਹੋਵੇ ਨਾ ਹੋਵੇ, ਜੇ ਰਹਿ ਜਾਣ ਨਾ ਤਾਂ ਬਦਨਾਮੀ ਹੁੰਦੀ ਹੈ। ਬਾਈ ਜੀ, ਤੂੰ ਚੁੱਪ ਕਰਕੇ ਬਹਿ ਜਾ। ਸਰਦਾਰ ਸੁਖਬੀਰ ਸਿੰਘ, ਅੱਗੇ ਮੈਂ ਪਟਨਾ ਸਾਹਿਬ ਤੋਂ ਸਿੱਧਾ ਉੱਥੋਂ ਹੀ ਆ ਰਿਹਾ, ਪਟਨਾ ਸਾਹਿਬ ਤੋਂ। ਉੱਥੇ ਬਹੁਤ ਗੱਲਾਂ ਚੱਲੀਆਂ। ਸੁਖਬੀਰ ਸਿੰਘ, ਤੁਸੀਂ ਕਾਹਨੂੰ ਪਟਨਾ ਸਾਹਿਬ ਦੇ ਮੂਹਰੇ ਬੋਲਣਾ ਸੀ? ਉਹਦੇ ਮੂਹਰੇ ਤਾਂ ਰਣਜੀਤ ਸਿੰਘ ਨਹੀਂ ਬੋਲਿਆ। ਮੈਂ ਉੱਥੇ ਪੜ੍ਹ ਕੇ ਆਇਆ ਵੀਰੋ, ਰਣਜੀਤ ਸਿੰਘ ਲਾਹੌਰੋਂ ਹਾਥੀ ਘੋੜੇ ਲੈ ਕੇ ਮੱਥਾ ਟੇਕਣ ਗਿਆ ਔਰ ਹਿੰਦੂ, ਉਹ ਮੇਰੇ ਮਾਲਕਾ, ਜੇ 200 ਬੰਦਾ ਮੱਥਾ ਟੇਕਦਾ, 185 ਹਿੰਦੂ ਹੈ। ਐਡਾ ਸਾਂਝਾ ਗੁਰੂ ਹੈ ਤੇ ਤੂੰ ਰਣਜੀਤ ਸਿੰਘ ਉੱਥੇ ਜਾਵੇ ਤੇ ਸੁਖਬੀਰ, ਤੂੰ ਕਾਹਤੋਂ ਉਹਦੇ ਨਾਲ, ਤੂੰ ਕਾਹਤੋਂ ਐਵੇਂ ਟੁੱਟੀਆਂ ਜੇ 200-300 ਬੱਸਾਂ ਲੈ ਕੇ ਉਹਦੇ ਨਾਲ ਟੱਕਰ ਲਾਈ ਜਾਣਾ? ਉਹਦੇ ਮੂਹਰੇ ਤਾਂ ਕੇਲੇ ਨਹੀਂ ਟਿਕੇ ਪਟਨਾ ਸਾਹਿਬ ਦੇ। ਹਟ ਜਾ, ਵਕੀਲ ਸਾਹਿਬ ਨੂੰ ਬਹਾ ਲਾ। ਮੈਂ ਲੀਗਲ ਕਾਨੂੰਨ ਵੀ ਜਾਣਦਾ। ਬਦਨਾਮੀ ਵਾਲੇ ਕਾਨੂੰਨ ਵਿੱਚ ਜਿਹੜੀ ਬਦਨਾਮੀ ਦੀ ਸਜ਼ਾ ਨਹੀਂ ਹੁੰਦੀ, ਬਦਨਾਮੀ ਦਾ ਰਿਕਾਰਡ ਮਾੜਾ ਹੈ। ਜੇ ਵਕੀਲ ਸਾਹਿਬ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਸੁਖਬੀਰ ਤਾਂ ਜਾ ਕੇ ਉੱਥੇ ਡੱਬਵਾਲੀ ਮੰਡੀ ਕੋਲੇ ਲੰਬੀ ਬਹਿ ਜੂ ਤੇ ਤੁਹਾਡੇ ਜੁੰਮੇ ਕਹਿਣਗੇ, ਆ ਗਿਆ ਜ਼ਮਾਨਤ ਜ਼ਬਤੀ ਆ, ਬਹਿ ਜਾਓ। ਬਾਕੀ ਠੀਕ ਹੈ ਜੀ।
ਠੀਕ ਹੈ।
ਹੁਣ ਸਵਾਲ ਕਰ ਲਓ।
ਬੀਜੇਪੀ ਦੀ ਬੀਜੇਪੀ ਦੀ ਗੱਲਬਾਤ ਕਰੋਗੇ ਕੋਈ ਬੀਜੇਪੀ ਨੂੰ?
ਹਾਂ। ਨਹੀਂ, ਮੈਂ ਬੀਜੇਪੀ ਨੂੰ ਕਹਿੰਦਾ ਲੜਨਾ ਹੀ ਨਹੀਂ ਚਾਹੀਦਾ। ਉਹ ਕਾਹਤੋਂ ਲੜਦੇ ਆ? ਉਹਨਾਂ ਦਾ ਕੰਮ ਹੀ ਨਹੀਂ ਇੱਥੇ। ਇੱਥੇ ਤਾਂ ਝੋਟਿਆਂ ਦਾ ਭੇੜ ਹੈ ਤੇ ਤੁਸੀਂ ਕਾਹਨੂੰ ਉੱਥੇ ਬਾਹਰੋਂ ਆ ਕੇ ਇਹਦੇ ਵਿੱਚ ਹਿੱਸੇ ਪਾਉਂਦੇ? ਜਾਣਦੇ ਹੋ, ਕੁਛ ਨਹੀਂ ਮਿਲਣਾ। ਗੱਲ ਸਿੱਧੀ ਹੈ, 100% ਇਹਨਾਂ ਨੇ, ਪੰਜੇ ਵਾਲੇ ਨੇ ਜਿੱਤਣਾ। ਆਸ਼ੂ ਸਾਹਿਬ ਬਹੁਤ ਸੰਘਰਸ਼ਮਈ ਹੈ। ਆ ਬੈਠੇ ਆ ਸਾਰੇ ਜਾਣੇ, ਚੰਨੀ ਸਾਹਿਬ ਆ ਨਹੀਂ ਸਕੇ, ਇਹ ਹੈ ਪ੍ਰਗਟ ਸੋਹਣੀ, ਇਹ ਇਕੱਲੇ ਹੀ ਇਹ ਸਾਬਤ ਕਰਦੇ ਆ ਕਿ ਜਿਹੜੇ ਓਲੰਪਿਕ 'ਚ ਜਿੱਤ ਸਕਦੇ ਆ ਕੇਜਰੀਵਾਲ, ਲੁਧਿਆਣੇ ਦੇ ਲੋਕ ਵੀ ਇਹਨਾਂ ਨੂੰ ਮੈਡਲ ਹੀ ਦੇਣਗੇ। ਜੇ ਓਲੰਪਿਕ ਮੈਡਲ ਦੇ ਸਕਦਾ, ਇਹਨਾਂ ਨੂੰ ਮੈਡਲ ਹੀ ਮਿਲਣੇ ਆ, ਮੈਡਲ। ਸੋ ਮੈਂ ਕੋਈ ਸਵਾਲ ਕਰਨਾ ਕਰ ਲਓ, ਕਿਉਂਕਿ ਤੁਸੀਂ ਫਿਰ
ਵਾਲੇ ਸਾਹਿਬ, ਸਵਾਲ ਹੈ ਤੁਹਾਡੇ ਤੋਂ, ਡੇ ਟੂ ਡੇ ਨਿਊਜ਼ ਤੋਂ ਮੈਂ ਆਉਂਦਾ।
ਤੁਸੀਂ ਕਾਫੀ ਵਧੀਆ ਕੰਮ ਕਰੇ, ਸਮਾਜ ਸੇਵਾ ਦੇ ਤੌਰ ਤੇ ਵੀ ਬਹੁਤ ਜ਼ਿਆਦਾ ਫੇਮਸ ਰਹੇ ਹੋ ਤੁਸੀਂ। ਪਰ ਮੇਰਾ ਸਵਾਲ ਹੈ, very much curious about to know, 84 ਦੇ ਵਿੱਚ ਤੁਸੀਂ ਟਰਾਂਸਲੇਟਰ ਦੇ ਤੌਰ ਤੇ ਕੰਮ ਕਰ ਰਹੇ ਸੀ।
ਹਾਂ।
ਜਦੋਂ ਅਟੈਕ ਹੋਇਆ, ਫਿਰ ਤੁਸੀਂ ਕਿਵੇਂ ਬਚ ਕੇ ਨਿਕਲੇ ਬਾਹਰ?
ਨਹੀਂ ਨਹੀਂ, ਮੈਂ ਤਾਂ ਸੰਤ ਜੀ ਦਾ ਬੜਾ ਹਿਸਟਰੀ ਹੈ। ਤੁਹਾਨੂੰ ਪਤਾ ਅੱਜ ਤਾਈਂ ਇੱਕੋ ਬੰਦਾ ਹੈ ਜਿਹਦੇ ਖਿਲਾਫ ਸੰਤ ਜੀ ਨੇ ਸ਼ਬਦ ਨਹੀਂ ਕਿਹਾ। ਮੇਰੀ ਡਿਊਟੀ ਸੀ ਉੱਥੇ, ਜਨਰਲ ਸ਼ਬੇਗ ਸਿੰਘ ਵੀ ਸੀਗਾ ਉੱਥੇ, ਵੱਡੇ ਵੱਡੇ ਪੱਤਰਕਾਰ ਵੀ ਸੀਗੇ, ਪਰ ਮੇਰੇ ਕੋਲੋਂ ਟ੍ਰਾਂਸਲੇਸ਼ਨ ਕਰਾਉਂਦੇ ਸੀ। ਇੱਥੇ ਲੀਡਰ ਬੈਠੇ ਜਿਹੜੇ ਉਹ ਵੀ ਉੱਥੇ ਸੀਗੇ, ਜਿਹੜੇ ਐਮਏ ਪਾਸ ਆ ਬੈਠਾ। ਜਦੋਂ ਮੈਂ ਟ੍ਰਾਂਸਲੇਸ਼ਨ ਕਰਦਾ ਹਾਂ, I take precautious vocabulary. ਮੈਂ ਬਹੁਤ ਕਾਫੀ ਮੈਂ ਛੇ ਜ਼ਬਾਨਾਂ ਪੜ੍ਹਿਆ। ਮੈਂ to the point, meaningful, representing the entire philosophy and feelings of the person whose views are being translated by me.
ਬਚ ਕੇ ਕਿਵੇਂ ਨਿਕਲੇ ਸਰ, ਸਵਾਲ ਹੋਇਆ।
ਯਾਰ, ਇਉਂ ਨਾ ਕਰਿਆ ਕਰ, ਕਾਹਨੂੰ ਕਰ ਪੁੱਠਾ ਪਾਉਣਾ ਪਾਉਣਾ। ਪਹਿਲਾਂ ਤਾਂ ਗੱਲ ਦੱਸਾਂ ਮੈਂ, ਹੱਥ ਦੀਆਂ ਰੇਖਾਵਾਂ, ਦੂਜੀ ਮੇਰੀ ਬੇਈਮਾਨੀ ਕਿਤੇ ਨਹੀਂ ਸੀ।
ਜੀ ਜੀ
ਕਿਵੇਂ ਨਿਕਲਿਆ ਹੋਊਗਾ?
ਪ੍ਰਧਾਨ ਜੀ, ਇੱਕ ਹੋਰ ਸਵਾਲ ਹੈ।
ਸੁਨੀਲ ਜਾਖੜ ਸਾਹਿਬ ਅੱਜ ਆਏ ਸੀ। ਜਾਖੜ ਜਾਖੜ ਸਾਹਿਬ ਅੱਜ ਆਏ ਸੀ ਤੇ ਰਾਜਾ ਵੜਿੰਗ ਤੇ ਜਿਹੜੇ ਸਵਾਲ ਚੱਕੇ, ਉਹ ਕਹਿੰਦੇ ਹਾਂ ਵੀ ਨਸ਼ਾ ਤਸਕਰ ਕੋਲੋਂ ਜਿਹੜੀ ਫੰਡਿੰਗ ਹੈ ਉਹ ਲੈਂਦੇ ਰਹੇ ਨੇ।
ਹੈਂ?
ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੌਣ ਜੀ?
ਸੁਨੀਲ ਜਾਖੜ ਸਾਹਿਬ ਅੱਜ ਆਏ ਸੀਗੇ ਜੋ ਤੇ ਉਹਨਾਂ ਦੇ ਵੱਲੋਂ ਰਾਜਾ ਵੜਿੰਗ ਤੇ ਸਵਾਲ ਚੱਕੇ ਗਏ।
ਹਾਂ।
ਉਹ ਕਹਿੰਦੇ ਇਹ ਨਸ਼ਾ ਤਸਕਰ ਕੋਲੋਂ ਫੰਡਿੰਗ ਇਕੱਠੇ ਕਰਦੇ ਰਹੇ।
ਉਹ ਜਿਨ੍ਹਾਂ ਦੇ ਪੇਕੇ ਇਕੱਠੇ ਰਹੇ ਹੋਣ ਨਾ, ਉਹ ਕਈ ਵਾਰੀ ਪੁਰਾਣੀ ਲੜਾਈ ਕੱਢ ਬਹਿੰਦੀਆਂ। ਜਾਂ ਸੁਨੀਲ ਜਾਖੜ ਤੇ ਇਹਦੇ ਜਿਹੜੇ ਸਾਡੇ ਲੀਡਰ ਹੈ ਕਾਂਗਰਸ ਦੇ, ਇਹਨਾਂ ਦੇ ਪੇਕੇ ਇਕੱਠੇ ਹੀ ਸੀ। ਉਹਨੇ ਨਵਾਂ ਨਵਾਂ ਉਧਰ ਪੇਕੇ ਬਣਾਏ ਆ ਬੀਜੇਪੀ। ਇਸ ਲਈ ਪੁਰਾਣੀਆਂ ਗੱਲਾਂ, ਗੁੱਸੇ ਗਿਲੇ ਟੇਢੇ ਢੰਗ ਨਾਲ ਕੱਢਦੇ, ਪਰ ਜਾਖੜ ਵਰਗੇ ਚੰਗੇ ਬੰਦੇ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ।
ਪ੍ਰਧਾਨ ਜੀ, ਤੁਸੀਂ ਪ੍ਰਧਾਨ ਜੀ
ਹੈ ਕਿ ਉਹ Chief Justice Punjab Haryana High Court ਨੂੰ ਇੱਕ ਲੈਟਰ ਲਿਖਣਗੇ ਕਿ ਸਾਰੇ ਪੋਲੀਟੀਸ਼ੀਅਨਸ ਦੇ ਜਿਹੜੀ ਵੈਲਥ ਹੈ, ਪ੍ਰਾਪਰਟੀਜ਼ ਹੈ, ਉਹਨੂੰ ਇੱਕ ਇਨਵੈਸਟੀਗੇਟ ਕੀਤਾ ਜਾਵੇ।
ਕਰ ਲਓ। ਉਹਦੇ ਚ ਜੇ ਜਾਖੜ ਸਾਹਿਬ ਸਭ ਤੋਂ ਪਹਿਲਾਂ ਭੂਆ ਦੀ ਧੀ ਦੇ ਮੋਹਰਾਂ ਤੇ ਪੈਣੀਆਂ, ਸਾਡੇ ਤਾਂ ਪੈਣੀਆਂ ਹੀ ਨਹੀਂ। ਇਹ ਤਾਂ ਮਲੰਗ ਹੈ। ਤੁਸੀਂ ਐਂ ਕਰਿਓ, ਇੱਥੋਂ ਵੱਜਦੀਆਂ ਚੀਕਾਂ ਧਰਮ ਨਾਲ, ਇੱਥੋਂ ਵੱਜਦੀਆਂ ਚੀਕਾਂ ਫਿਲੌਰ ਨਹੀਂ, ਫਿਰੋਜ਼ਪੁਰ ਸੁਣਿਓ, ਬਹੁਤੀਆਂ ਇਹਨਾਂ ਦੀਆਂ ਹੀ, ਸੁਨੀਲ ਜਾਖੜ ਹੋਰਾਂ ਦੀਆਂ।
ਰਾਮੂਵਾਲੀਆ ਸਾਹਿਬ, ਸੰਤਾਂ ਦੀ ਗੱਲ ਚੱਲੀ ਆ, ਉਹ ਸਾਰੀ ਗੇਮ ਦੇ ਵਿੱਚ ਆਪਰੇਸ਼ਨ ਬਲੂ ਸਟਾਰ 'ਚ ਏਜੰਸੀਆਂ ਦਾ ਕਿੰਨਾ ਕੁ ਹੱਥ ਸੀਗਾ?
ਮੈਂ ਐਡੇ ਗੰਭੀਰ ਮੁੱਦੇ ਉੱਤੇ ਬਹੁਤ ਗਹਿਨ ਵਿਚਾਰ ਕਰ ਕਰ ਸਕਦੇ ਹੋ। ਮੇਰਾ ਰਾਏ ਹੈ ਕਿ ਬਹੁਤ ਸਾਰੇ ਬੰਦੇ ਉਦੋਂ ਬਰਬਾਦੀ ਵਿੱਚ ਲੱਗੇ ਹੋਏ ਸੀ, ਪਰ ਇੱਕ ਗੱਲ ਮੈਂ ਦੱਸਦਾ, ਮੇਰੇ ਪਿਓ ਨੇ ਮੈਨੂੰ ਕਿਹਾ, ਲੀਡਰ ਬਣਨਾ ਮੈਂ ਬਹੁਤ ਪੜ੍ਹਿਆ ਪੁੜ੍ਹਿਆ, ਬਹੁਤ ਪੜ੍ਹਦਾ ਬਹੁਤ ਹਾਂ, ਮੈਂ ਪੜ੍ਹੀ ਜਾਂਦਾ। ਮੈंने ਕਿਹਾ, ਮੈਂ ਬਾਪੂ ਜੀ ਉਹ ਪੁਰਾਣਾ ਅਨਪੜ੍ਹ ਬੰਦਾ ਸੀ, ਲੇਕਿਨ ਗੁਰੂ ਗ੍ਰੰਥ ਸਾਹਿਬ ਤੇ ਬਾਣੀ ਤੇ ਅੱਜ ਹਿੰਦੂ ਧਰਮ ਪੜ੍ਹੀ ਗਿਆ। ਉਹ ਕਹਿੰਦਾ, ਬਲਵੰਤ, ਜੇ ਬੰਦਾ ਤੈਨੂੰ ਆਰਨ ਤੇ ਬਹਾ ਦੇਵੇ, ਆਰਨ ਹੁੰਦਾ, ਤੁਸੀਂ ਜਾਣਦੇ ਆਰਨ? ਸਾਡੇ ਪਿੰਡ 'ਚ ਤਵੀ ਚਾੜ੍ਹੀ ਦੀ ਹੈ, ਉਹ ਆਰਨ ਹੁੰਦੀ ਹੈ, ਐਂ ਕਰਕੇ ਹਵਾ ਜਿਹੀ ਮਾਰੀ ਦੀ। ਕਹਿੰਦਾ, ਬਲਵੰਤ, ਜੇ ਤੈਨੂੰ ਆਰਨ ਤੇ ਬਹਾ ਦੇਣ, ਗਰਮ ਨਾ ਹੋਈਂ। ਮੈਂ ਸਾਰੀ ਉਮਰ ਗਰਮ ਨਹੀਂ ਹੋਇਆ। ਮੇਰੇ ਅੰਦਰ ਫਿਲਾਸਫੀ ਸੀ ਕਿ ਇਹ ਮਰਨੇ ਨਹੀਂ ਚਾਹੀਦੇ। ਮੇਰੇ ਉੱਤੇ ਕੋਈ ਜਨਰਲ ਸ਼ਬੇਗ ਸਿੰਘ ਜਿਹੜਾ ਬ੍ਰਿਗੇਡੀਅਰ ਗੁਰਾਇਆ, ਉਹਨੇ ਕਿਤਾਬ ਲਿਖੀ ਹੈ, ਇੱਕ ਲਫ਼ਜ਼ ਦੁਨੀਆ ਭਰ ਵਿੱਚ ਰਾਮੂਵਾਲੀਏ ਉੱਤੇ ਜਿਹੜਾ ਸਸਪੀਸ਼ੀਅਸ ਹੈ ਮੇਰੇ ਬਾਰੇ ਨਹੀਂ ਲਿਖਿਆ।
ਰਾਮੂਵਾਲੀਆ ਜੀ, ਅਰਵਿੰਦ ਕੇਜਰੀਵਾਲ ਇਹ ਕਹਿ ਰਹੇ ਨੇ ਕਿ ਜੇਕਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜਿੱਤ ਗਏ ਤਾਂ ਉਹਨਾਂ ਨੂੰ ਅਸੀਂ ਮੰਤਰੀ ਬਣਾਵਾਂਗੇ, ਹਲਕੇ ਦਾ ਵਿਕਾਸ ਹੋਏਗਾ। ਕਹਿੰਦੇ ਜੇ ਆਸ਼ੂ ਜੀ ਜਿੱਤ ਗਏ, ਉਹ ਆਪੋਜੀਸ਼ਨ ਦੇ ਨੇ, ਵਿਕਾਸ ਹਲਕੇ ਦਾ ਰੁਕ ਜਾਏਗਾ।
ਕੇਜਰੀਵਾਲ ਨਾ ਜਵਾਕਾਂ ਨੂੰ ਵੀ ਅਗਲੀ ਦੀਵਾਲੀ ਤੇ ਤੁਹਾਨੂੰ ਪਟਾਕਿਆਂ ਨੂੰ ਪੈਸੇ ਦੇ ਦੂੰ, ਨਾ ਇਹ ਕੰਮ ਕਰ। ਮੈਂ ਰਾਮੂਵਾਲੀਆ, ਮੈਨੂੰ ਸਾਰਾ ਪਤਾ ਹੈ। ਹੁਣ ਤਾਂ ਤਿਆਰੀ ਇਹ ਕਰ, ਮੈਂ ਜੁਡੀਸ਼ੀਅਲ ਕਮਿਸ਼ਨ ਮੰਗਿਆ, ਪਿਆਰੇ ਛੋਟੇ ਵੀਰ ਕੇਜਰੀਵਾਲ, ਤੈਨੂੰ 20 ਸਾਲ ਕੈਦ ਹੋਣੀ ਹੈ ਜਰਨੈਲ ਸਿੰਘ ਦੀ ਮੌਤ 'ਚ, ਤੂੰ ਤਾਂ ਆਪਦੀ ਉੱਧਰਲੀ ਤਿਆਰੀ ਕਰ, ਰਹਿਣ ਦੇ, ਢਕਿਆ ਰਹਿ, ਕੱਚੀ ਰਿੱਝਣ ਦੇ, ਕੱਚੀ ਰਿੱਝਣ ਦੇ, ਜਾਣ ਦੇ।
ਰਾਮੂਵਾਲੀਆ ਸਾਹਿਬ, ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਜਿਹੜੇ ਜਰਨੈਲ ਸਿੰਘ, ਐਮਐਲਏ ਜਰਨੈਲ ਸਿੰਘ ਜਿਨ੍ਹਾਂ ਦੀ ਮੌਤ ਹੋਈ, ਉਹਦੇ ਤੇ ਇਨਕੁਆਇਰੀ ਹੋਣੀ ਚਾਹੀਦੀ।
ਹਾਂ।
ਗੁਰਪ੍ਰੀਤ ਗੋਗੀ ਜਿਨ੍ਹਾਂ ਦੀ ਮੌਤ ਤੋਂ ਬਾਅਦ ਇਹ ਬਾਈ ਇਲੈਕਸ਼ਨ ਹੋ ਰਿਹਾ, ਉਹਨਾਂ ਦੀ ਮੌਤ ਜਿਹੜੀ ਸਸਪੀਸ਼ੀਅਸ ਸੀ, ਕੀ ਉਹਦੇ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ?
ਨਹੀਂ, ਮੇਰਾ ਖਿਆਲ ਹੈ ਕਿ ਹਰ ਧੀ ਆਪਣੇ ਚ ਇੱਕੋ ਬੇਟੀ ਖੜ੍ਹੀ ਹੈ, ਮੈਂ ਸਿਰ ਹੀ ਝੁਕਾਉਣਾ, ਮੈਂ ਡਰੀ ਜਾਂਦਾ ਕਿਤੇ ਮੇਰੇ ਮੂੰਹੋਂ ਇਹੋ ਜਿਹਾ ਧੀਆਂ ਦੇ ਮੂਹਰੇ ਬੋਲ ਤੁਸੀਂ ਸਕਦੇ ਨਹੀਂ ਗੇ, ਤੇ ਜੇ ਰੁੱਸ ਜਾਣ ਤੇ ਤਿੰਨ ਤਿੰਨ ਦਿਨ ਮੰਨਦੀਆਂ ਨਹੀਂ, ਮੂੰਹ ਨਹੀਂ ਜਾਂਦੀਆਂ। ਬਾਈ ਜੀ, ਚੰਗੀ ਤਰ੍ਹਾਂ ਸਮਝ ਲਓ। ਤਲਵਾਰ ਲਿਆ, ਤੂੰ ਆਪਦੀ ਮਾਂ ਦਾ ਪੁੱਤ ਨਹੀਂ, ਮੈਂ ਦਲਜੀਤ ਕੌਰ ਦਾ ਪੁੱਤ ਨਹੀਂ, ਮੇਰਾ ਸਿਰ ਵੱਢ ਦੀਂ ਜੇ ਮੈਂ ਕੋਈ ਪਾਰਟੀ ਜੁਆਇਨ ਕੀਤੀ ਹੋਵੇ। ਆਹੀ ਤਾਂ ਮੇਰਾ ਮਾਮਲਾ।
ਅਕਾਲੀ ਦਲ ਚ ਬਾਦਲ ਨੇ ਨਾ ਬਾਦਲ ਸਾਹਿਬ ਨੇ ਅਕਾਲੀ ਦਲ ਚ ਜਲੰਧਰ ਕਰਾਇਆ ਸੀ ਸ਼ਾਮਲ।
ਲੈ ਗਿਆ। ਮੇਰਾ ਕਿਹੜਾ ਉਹ ਅਕਾਲੀ ਦਲ ਚ ਤਾਂ ਜੰਮੇ ਹੀ ਸੀ, ਰੁੱਸ ਕੇ ਭਰਤੀ ਹੋ ਗਏ, ਮੁੜ ਕੇ ਨਹੀਂ ਬਦਲੇ।
ਕਿਹਾ ਸੀ ਪਰ ਹੈਗੇ। ਉਦੋਂ ਪਹਿਲਾਂ
ਤੇ ਸੁਣ ਯਾਰ, ਕਮਿਊਨਿਸਟ ਮੈਂ ਨਹੀਂ ਬਣਿਆ, ਤਲਵਾਰ ਲੈ ਕੇ ਵੱਢਣਾ ਮੈਨੂੰ।
ਤੇ ਤੁਸੀਂ ਇਹ ਵੀ ਸਹੁੰ ਖਾਧੀ ਹੋਣੀ ਵੀ ਮੈਂ ਕਾਂਗਰਸੀ ਕਦੇ ਹਮਾਇਤ ਨਹੀਂ ਦੇਵਾਂਗਾ।
ਇਹ ਹੱਕ ਅੱਜ ਮੈਂ ਹਮਾਇਤ ਕਰਨਾ ਹੈ, ਮੈਂ ਵਿੱਚ ਨਹੀਂ ਬਾਈ, ਐਵੇਂ ਨਾ ਕਰੇ।
ਨਹੀਂ, ਤੁਸੀਂ ਸਹੁੰ ਖਾਧੀ ਹੋਣੀ ਪੱਕਾ।
ਸੁਪਰੀਮ ਕੋਰਟ ਦਾ ਵਕੀਲ ਆ ਬਾਈ, ਲਕੀਰ ਫੇਰਦਾ, ਐ ਨਾ ਕਰ, ਐ ਨਾ ਕਰ। ਮੈਂ ਇੱਕ ਦਿਨ ਕਾਂਗਰਸੀ ਬਣਿਆ ਹੋਵਾਂ, ਮੈਂ ਇੱਕ ਦਿਨ ਕਮਿਊਨਿਸਟ ਬਣਿਆ ਹੋਵਾਂ, ਮੈਂ ਸੀਪੀਐਮ ਬਣਿਆ ਹੋਵਾਂ, ਮੈਂ ਬੀਜੇਪੀ 'ਚ ਗਿਆ ਹੋਵਾਂ, ਮੈਂ ਕਿਸੇ ਪਾਰਟੀ 'ਚ ਗਿਆ ਹੋਵਾਂ, ਸਿਰ ਲਾਹ ਕੇ ਧਰ ਦਿਓ।
ਅੱਜ ਤਾਂ ਕਾਂਗਰਸੀ ਕਹਿਣਗੇ ਤੁਹਾਨੂੰ, ਅੱਜ ਤਾਂ ਲੋਕੀ ਕਾਂਗਰਸੀ ਕਹਿਣਗੇ।
ਯਾਰ, ਕਰੀ ਕੀ ਜਾਂਦਾ? ਹੱਥ ਲੈ ਤੇ ਨਹੀਂ
ਪਾਰਟੀ ਸ਼ਾਮਲ ਤਾਂ ਨਹੀਂ ਹੋ ਰਹੇ?
ਹਮਾਇਤ ਹੈ, ਹਮਾਇਤ ਵੀ ਸ਼ਾਮਲ ਹੈ।
ਨਹੀਂ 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 ਨਹੀਂ, ਉਹ ਵੱਖਰੀ ਗੱਲ ਹੋ ਗਈ।
ਨਹੀਂ, ਮੇਰਾ ਖਿਆਲ ਹੈ ਨਾ ਥੋੜਾ ਜਿਹਾ ਸਿਖਾ ਕੇ ਘੱਲੀ।
ਨਹੀਂ ਨਹੀਂ, ਪਿਆਰ ਨਾਲ, ਬਹੁਤ ਪਿਆਰ ਨਾਲ ਪੁੱਛਿਆ।
ਸਿਖਾਇਆ ਨਹੀਂ। ਨਹੀਂ ਨਹੀਂ, ਤੈਨੂੰ ਨਹੀਂ ਨਾ ਮੈਂ ਕੀ ਕਰਨਾ ਹੈ।
ਮੈਨੂੰ 35 ਸਾਲ ਹੋ ਗਏ, ਮੈਨੂੰ 35 ਸਾਲ ਹੋ ਗਏ ਪੱਤਰਕਾਰੀ 'ਚ, ਮੈਂ ਕਦੇ ਕਿਸੇ ਇੱਕ ਧਿਰ ਦਾ ਨਹੀਂ ਬਣਿਆ।
ਮੈਂ ਕਹਿਣਾ 1 2 3। ਮੈਂ ਲੋਕ ਭਲਾਈ ਪਾਰਟੀ 'ਚ ਹਾਂ। ਮੇਰੀ ਪਾਰਟੀ ਰਹੂਗੀ, ਹਟ ਜਾ, ਮੇਰੀ ਪਾਰਟੀ ਰਹੂਗੀ। ਕਿਉਂ ਮੈਂ ਤਾਂ ਕਰ ਰਿਹਾ ਪ੍ਰੈਸ ਕਾਨਫਰੰਸ, ਪੂਜਾ ਨਹੀਂ ਕਰ
ਸਰ, ਸਵਾਲ ਪੁੱਛਣਾ
ਕਰੋ ਜੀ, ਕਰੋ,
ਹਾਂ ਬੋਲ, ਮੈਂ ਬੇਨਤੀ ਕਰਦਾ।
ਸਾਡਾ ਫਰਜ਼ ਹੈ ਯਾਰ। ਹਾਈਪਰ ਹੋਣ ਦੀ ਕੀ ਲੋੜ ਹੈ ਸਰ? ਸਵਾਲ ਪੁੱਛਣਾ ਸਾਡਾ ਫਰਜ਼।
ਨਹੀਂ ਨਹੀਂ, ਉਹ ਜਾਣ ਕੇ ਤਬਾਹ ਕਰਦਾ।
ਪਿਆਰ ਨਾਲ।
ਨਹੀਂ, ਮੈਂ ਤੁਹਾਡੇ ਤੋਂ ਸਵਾਲ ਪੁੱਛ ਰਿਹਾ, ਰਿਸਪੈਕਟਫੁਲੀ ਤੁਸੀਂ ਜਵਾਬ ਦਿਓ ਨਾ ਸਰ।
ਹਾਂ, ਤੁਸੀਂ ਕਰਤਾ। ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ।
ਸਰ, ਰਿਸਪੈਕਟਫੁਲੀ ਤੁਸੀਂ ਜਵਾਬ ਦਿਓ ਨਾ।
ਇੱਕੋ ਦਾ ਇੱਕ ਕਦੇ ਇਤਿਹਾਸ ਲਿਖੂਗਾ, ਕੋਈ ਰਾਮੂਵਾਲੀਆ ਜੰਮਿਆ ਸੀ ਜਿਹਨੇ ਦੂਜੀਆਂ ਪਾਰਟੀਆਂ ਵਰਤੀਆਂ, ਪਾਰਟੀ ਜੁਆਇਨ ਨਹੀਂ ਕੀਤੀ।
ਤੁਸੀਂ।
ਮੇਰੀ ਜੇ ਮੈਂਬਰਸ਼ਿਪ ਦਿਖਾ ਦਿਓ ਜੇਲ੍ਹ।
ਸਰ, ਕਾਂਗਰਸ ਦੇ ਮੰਚਾਂ ਤੇ ਨਜ਼ਰ ਆਉਣੇ ਹੋ, ਰਾਜਾ ਵੜਿੰਗ ਦੇ ਨਾਲ ਵੀ ਤੁਸੀਂ ਨਜ਼ਰ ਆਉਣੇ ਹੋ।
ਤੇ ਫਿਰ ਕੀ ਹੋ ਗਿਆ?
ਇੱਕ ਹਿਸਾਬ ਨਾਲ ਤੁਹਾਡੀ ਹਮਾਇਤ ਤਾਂ ਹੈ ਹੀ, ਤੁਸੀਂ
ਨਹੀਂ ਨਹੀਂ, ਮੈਂ ਇਕੱਲਾ ਵੀ ਆਉਂਦੇ ਆ। ਮੈਂ ਰਾਜੇ ਵੜਿੰਗ ਨੂੰ ਜਿਤਾ ਕੇ ਆਇਆ। ਦੱਸ ਦਿਓ ਕਿੱਥੇ, ਮੈਨੂੰ ਉਹ ਫਾਰਮ ਲਿਆ ਦਿਓ ਜਿਹੜਾ ਮੈਂ ਜੁਆਇਨ ਕੀਤਾ।
ਸਿੱਧੇ ਤੌਰ ਤੇ ਨਹੀਂ, ਜਿਹੜੇ ਸਿੱਧੇ ਤੌਰ ਤੇ
ਕਾਹ ਤੋਂ ਗਲਤ ਕਿਹੜੇ ਸਿੱਧੇ? ਮੈਂ ਤਾਂ ਕਮਿਊਨਿਸਟਾਂ ਦੀ ਮਦਦ ਕੀਤੀ ਹੈ, ਮੈਂ ਜੋਤੀ ਬਾਸੂ ਦੀ ਕਰਕੇ ਆਇਆ, ਮੈਂ ਜੋਤੀ ਬਾਸੂ ਦੀ ਮਦਦ ਕਰਕੇ ਆਇਆ।
ਹਮਾਇਤ ਹੈਗੀ ਹੈ।
ਯਾਰ ਇਉਂ ਕਰੋ, ਜੇ ਤੁਹਾਡੇ ਵਿੱਚੋਂ ਕੋਈ, ਇੱਕ ਮਿੰਟ ਬਾਬਾ।